ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ 14 ਅਗਸਤ, ਦਿਨ ਵੀਰਵਾਰ, ਸਮਾਂ ਸ਼ਾਮ 5:22 ਮਿੰਟਾਂ ਦਾ ਤੇ ਆਪਾਂ ਖੜ੍ਹੇ ਹਾਂ ਜੀ ਖਨੌਰੀ ਘੱਗਰ ਦਰਿਆ 'ਤੇ। ਤਾਂ ਤੁਸੀਂ ਵੇਖ ਸਕਦੇ ਹੋ, ਪਹਿਲਾਂ ਨਾਲੋਂ ਪਾਣੀ ਦਾ ਲੈਵਲ 10 ਫੁੱਟ ਘੱਟ ਚੁੱਕਿਆ। ਪਹਿਲਾਂ ਪਾਣੀ ਉਹ ਜਿਹੜੀ ਉੱਪਰੋਂ ਭਾਖੜਾ ਲੰਘਦੀ, ਉਹਦੇ ਪੁਲ ਨਾਲ ਟੱਚ ਹੋ ਕੇ ਲੰਘਦਾ ਸੀਗਾ ਡਾਫ ਲੱਗ ਕੇ, ਤੇ ਹੁਣ ਪਾਣੀ ਉਹ ਤੋਂ ਥੱਲੇ ਹੋ ਚੁੱਕਿਆ ਆ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਇਹ ਪਹਿਲਾਂ ਪਾਣੀ ਦੇ ਵਿੱਚ ਥੱਲੇ ਡੁੱਬੇ ਹੋਏ ਸੀ ਤੇ ਹੁਣ ਇਹ ਨੰਗੇ ਹੋ ਚੁੱਕੇ ਹਨ, ਵੀ ਪਾਣੀ ਘੱਟ ਚੁੱਕਿਆ ਪਹਿਲਾਂ ਨਾਲੋਂ। ਤਾਂ ਕਿਸੇ ਵੀਰ ਭਰਾ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਸਥਿਤੀ ਨੋਰਮਲ ਹੀ ਹੈ। ਤੁਹਾਨੂੰ ਦੂਜੇ ਬੰਨੇ ਵੀ ਵਿਖਾਉਂਦੇ ਹਾਂ ਘੱਗਰ, ਜਿੱਧਰੋਂ ਬਾਦਸ਼ਾਹਪੁਰ ਵਾਲੀ ਸਾਈਡ ਤੋਂ ਆਉਂਦਾ। ਇੱਧਰ ਘੱਗਰ ਮੰਡਵੀ ਵਾਲੇ ਪਾਸੇ ਜਾਂਦਾ, ਮੂਨਕ ਸਾਈਡ ਨੂੰ ਜਾਂਦਾ, ਤਾਂ ਉੱਤੋਂ ਲੰਘਦੀ ਹੈ ਜੀ ਭਾਖੜਾ ਨਹਿਰ, ਥੱਲੋਂ ਦੀ ਲੰਘਦਾ ਜੀ ਘੱਗਰ ਦਰਿਆ। ਹੁਣ ਤੁਹਾਨੂੰ ਦੂਜੇ ਬੰਨੇ ਲੈ ਕੇ ਚੱਲਦੇ ਹਾਂ ਜੀ। ਇਹ ਵਿਚਾਲੇ ਹੋ ਗਿਆ ਰੋਡ 'ਤੇ। ਉਹ ਸਾਹਮਣੇ ਵੇਖ ਸਕਦੇ ਹੋ ਪਾਣੀ ਦਾ ਨਿਸ਼ਾਨ, 10 ਫੁੱਟ ਪਾਣੀ ਘੱਟ ਗਿਆ ਪਹਿਲਾਂ ਨਾਲੋਂ। ਚੱਲਦੇ ਹਾਂ ਜੀ ਹੁਣ ਆਪਾਂ ਦੂਜੇ ਬੰਨੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਧਰੋਂ ਬਾਦਸ਼ਾਹਪੁਰ ਵਾਲੀ ਸਾਈਡ ਤੋਂ ਆਉਂਦਾ ਜੀ ਜਾਂ ਪਟਿਆਲਾ ਵੱਲ ਤੋਂ ਕਹਿ ਸਕਦੇ ਹਾਂ ਆਪਾਂ। ਉਹ ਦੇਖੋ ਜੀ, ਘਾਹ ਤੋਂ ਪਤਾ ਲੱਗਦਾ ਜੀ ਪਾਣੀ 10 ਫੁੱਟ ਘਟਿਆ ਹੋਇਆ ਪਹਿਲਾਂ ਨਾਲੋਂ। ਸਥਿਤੀ ਨੋਰਮਲ ਹੈ, ਕਿਸੇ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਠੀਕ ਹੈ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।